ਕਪੂਰਥਲਾ 'ਚ ਰਿਟਾਇਰਡ ਅਧਿਕਾਰੀ ਦੇ A T M card ਨੂੰ ਬਦਲ ਕੇ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਠੱਗ ਦਾ ਇਹ ਕਾਰਨਾਮਾ A T M ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ। ਉੱਥੇ ਹੀ ਅਧਿਕਾਰੀਆਂ ਨੇ ਸੀਸੀਟੀਵੀ ਫੁਟੇਜ ਦੇ ਲਈ ਹੈੱਡ ਆਫਿਸ ਨੂੰ ਈਮੇਲ ਜਾਰੀ ਕਰ ਦਿੱਤਾ ਹੈ। ਦੂਜੇ ਪਾਸੇ ਥਾਣਾ ਦੋ ਐਸਐਚਓ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਟੀਮ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਜਲਦ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਤੇ ਅਸੀਂ ਤੁਹਾਨੂੰ ਸੀਸੀਟੀਵੀ ਫੁਟੇਜ ਦੇ ਦਾਂਗੇ। ਤੇ ਅੱਜ ਮੈਂ ਜਦੋਂ ਗਿਆ ਤਾਂ ਉਹਨਾਂ ਨੇ ਮੈਨੂੰ ਇੱਥੇ ਜਿਹੜੀ ਮਨਸੂਰਵਾਲ ਬ੍ਰਾਂਚ ਆ, ਉਹਨੂੰ ਭੇ ਉੱਥੇ ਭੇਜ ਦਿੱਤਾ। ਕਹਿੰਦੇ ਵੀ ਉੱਥੇ ਜਾਓ ਤੇ ਉਹ ਤੁਹਾਨੂੰ ਕਢਾ ਕੇ ਦੇਣਗੇ। ਅੱਜ ਮੈਂ ਉੱਥੇ ਗਿਆ ਸੀਗਾ, ਉਹਨਾਂ ਨੇ ਮੇਰੀ ਐਪਲੀਕੇਸ਼ਨ ਲੈ ਲਈ ਆ ਤੇ ਕਹਿੰਦੇ ਵੀ ਤੁਹਾਨੂੰ ਜਿਸ ਵੇਲੇ ਵੀ ਫੁਟੇਜ ਸਾਡੇ ਕੋਲ ਰਿਸੀਵ ਹੋ ਜਾਊਗੀ। ਉਹ ਪਹਿਲਾਂ ਹੀ ਆ ਕੇ ਮੇਰੇ ਤੋਂ ਪਹਿਲਾਂ ਹੀ ਖੜਾ ਸੀ ਮੁੰਡਾ ਅੰਦਰ, ਤੇ ਉਹ ਕਹਿੰਦਾ ਵੀ ਮਸ਼ੀਨਾਂ ਰਿਪੇਅਰ ਕੀਤੀਆਂ। ਉਹਨੇ ਕਿਸੇ ਨੂੰ ਫੋਨ ਵੀ ਕੀਤਾ ਵੀ ਮਸ਼ੀਨਾਂ ਰਿਪੇਅਰ ਹੋ ਗਈਆਂ, ਕੈਸ਼ ਪਾਤਾ, ਹੁਣੇ ਚੱਲ ਪੈਣੀਆਂ। ਤਾਂ ਇੱਕ ਮ- ਇਹ- ਇੱਕ ਮਸ਼ੀਨ ਤੋਂ ਸਲਿੱਪ ਨਿਕਲਦੀ ਐ ਇਸ ਵੇਲੇ, ਤਾਂ ਦੂਸਰੇ ਤੋਂ ਕੈਸ਼ ਨਿਕਲਦਾ ਰਿਪੇਅਰ ਹੋਣ ਕਰਕੇ। ਤੇ ਮੈਂ ਜਦੋਂ ਸਲਿੱਪ ਕਢਾਈ ਆ, ਉਹਨੇ ਮਸ਼ੀਨ ਦੇ ਉੱਪਰ ਕਿਸੇ ਬਟਨ ਤੇ ਉਂਗਲ ਮਾਰੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਉਹ ਮੇਰਾ ਮੋਬਾ- ਕਿਸ ਹਿਸਾਬ ਨਾਲ ਮੇਰਾ ਉਹ ਮਸ਼ੀਨ ਚੋਂ ਹੀ ਕੱਢ ਕੇ ਲੈ ਗਿਆ ਤੇ ਮੈਨੂੰ ਦੂਸਰਾ ਉਹ ਮਸ਼ੀਨ ਦੇ ਵਿੱਚ ਪਾ ਕੇ ਘੁਮਾ ਕੇ ਇੱਕਦਮ ਗਾਇਬ ਹੋ ਗਿਆ। ਜਿੰਨੀ ਦੇਰ ਤੱਕ ਮੈਂ ਆਪਣਾ ਖਾਤਾ ਬੰਦ ਕਰਾਇਆ ਬੈਂਕ ਤੋਂ, ਉਨੀ ਦੇਰ ਤੱਕ ਉਹ ਪੰਜਾਹ ਹਜ਼ਾਰ ਰੁਪਈਆ ਏਟੀਐਮ ਔਜਲਾ ਫਾਟਕ ਤੋਂ ਕਢਾ ਕੇ ਤਾਂ ਲੈ ਗਏ।
ਅੱਛਾ ਜੀ, ਹੋਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਉਸੇ ਦਿਨ ਹੀ ਸ਼ਾਮ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਸੀ ਤੇ ਕੱਲ ਐਫ ਆਈ ਆਰ ਲੌਜ ਹੋ ਗਈ, ਜੋ ਕਿ ਮੇਰੇ ਮੋਬਾਈਲ ਤੇ ਵੀ ਮੈਸੇਜ ਜਿਹੜਾ ਆ ਚੁੱਕਾ ਉਹਨਾਂ ਦਾ। ਤੇ ਉਸ ਤੋਂ ਬਾਅਦ ਐਸਐਸਪੀ ਦਫ਼ਤਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਇਹ ਸਰਦਾਰ ਚਰਨਜੀਤ ਸਿੰਘ ਟੈਕਨੀਕਲ ਡਿਪਾਰਟਮੈਂਟ ਵਾਲਿਆਂ ਨਾਲ, ਉਹਨਾਂ ਨੇ ਵੀ ਮੇਰੇ ਬਿਆਨ ਲੈ ਲਏ ਆ।
ਸੂਤਰਾਂ ਦੀ ਜੇਕਰ ਮੰਨੀਏ ਤਾਂ H D F C bank ਦੇ ਲੱਗੇ A T M ਦੇ ਵਿੱਚ ਪਿਛਲੇ ਛੇ ਮਹੀਨੇ ਦੇ ਦੌਰਾਨ ਲਗਭਗ ਵੀਹ ਅਜਿਹੀਆਂ ਘਟਨਾਵਾਂ ਘਟ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਕੁਝ ਪੀੜਤਾਂ ਨੇ ਪੁਲਿਸ ਨੂੰ ਸ਼ਿਕਾਇਤ ਹੀ ਨਹੀਂ ਦਰਜ ਕਰਵਾਈ ਹੈ। ਉੱਥੇ ਹੀ ਇਹਨਾਂ ਘਟਨਾਵਾਂ ਦੇ ਬਾਵਜੂਦ ਉਕਤ A T M 'ਚ ਕੋਈ ਵੀ ਸਿਕਿਉਰਿਟੀ ਗਾਰਡ ਤਾਇਨਾਤ ਨਹੀਂ ਹੈ। ਕਪੂਰਥਲਾ ਤੋਂ ਸੰਦੀਪ ਓਬਰੋਏ, ਬਿਊਰੋ ਰਿਪੋਰਟ, jagbani ਟੀਵੀ।